ਸੋਵੇਂ ਬੰਦ ਦਾ ਅਸੀਂ ਪਹਿਲਾਂ ਐਨਐਸਏ ਤਹਿਤ ਡਿਬੂਗੜ ਬੰਦ ਰਹੇ ਸੀ ਉੱਥੇ ਸਿੱਖਾਂ ਦੀ ਗਿਣਤੀ ਘਟ ਹੋਣ ਕਰਕੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਸੀ ਜੀਤਾ ਕਰਕੇ ਹੀ ਦਰਸ਼ਨ ਮਿਲੇ ਨਹੀਂ ਕਰ ਸਕੇ ਸੀ ਪਰ ਹੁਣ ਅਸੀਂ ਬਠਿੰਡਾ ਜੇਲ੍ਹ ਵਿੱਚ ਆਏ ਆ ਤੇ ਇੱਥੇ ਗੁਰਦੁਆਰਾ ਸਾਹਿਬ ਸ਼ਸ਼ੋਭਤ ਆ ਤੇ ਵੈਸੇ ਵੀ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਆ ਕਿ ਦਿਨ ਦੇ ਵਿੱਚ ਦੋ ਵਾਰ ਦਰਸ਼ਨ ਕਰਨੇ ਚਾਹੀਦੇ ਆ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਸੀਂ ਦੋ ਦਿਨ ਦੋ ਟਾਈਮ ਦੀ ਗੱਲ ਨਹੀਂ ਕਰਦੇ ਭਾਵੇਂ ਸਾਨੂੰ ਦਿਨ ਦੇ ਵਿੱਚ ਇੱਕ ਵਾਰੀ ਦਰਸ਼ਨ ਕਰਾਏ ਜਾਣ ਪਰ ਅਸੀਂ ਦੇ일리 ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਦੀ ਮੰਗ ਕਰਦੇ ਆ ਆ ਜੀ ਨੂੰ ਜਥੇਦਾਰ ਸਾਹਿਬ ਆਪ ਜੀ ਦੇ ਰੋਟਵੀ ਤੇ ਆਪ ਜੀ ਦੇ ਉੱਤੇ ਮਰਿਆਦਾ ਦੀ ਖਿਆਲ ਰੱਖਦੇ ਹੋਏ ਅਸੀਂ ਆਪ ਜੀ ਨੂੰ ਬੇਨਤੀ ਕਰ ਰਹੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ ਤੁਸੀਂ ਇਸ ਗੱਲ ਦਾ ਜਰੂਰ ਨੋਟਸ ਲਓ ਤੇ ਨਹੀਂ ਤਾਂ ਸਾਨੂੰ ਇੱਥੇ ਭੌਖਾੜਤਾਲ ਜਾਂ ਕੋਈ ਹੋਰ ਸ਼ੰਗਰਸ਼ ਵਿੱਢਣ ਵਾਸਤੇ ਮਜਬੂਰ ਹੋਣਾ ਪੈਣਾ ਹੈ ਉਸ ਤੋਂ ਪਹਿਲਾਂ ਤੁਸੀਂ ਜੇ ਇਸ ਮਸਲੇ ਦਾ ਹੱਲ ਕਰ ਸਕਦੇ ਹੋ ਜਰੂਰ ਕਰਿਓ ਆਪ ਜੀ ਦਾ ਬਹੁਤ ਧੰਨਵਾਦ ਵਾਹਿਗੁਰੂ